ਗੁੱਡ ਮਾਰਨਿੰਗ ਗਾਇਜ਼, ਅੱਜ ਪ੍ਰਭ ਚੱਲਿਆ ਸੀਗਾ ਮਾਰਨਿੰਗ ਮਾਰਨਿੰਗ ਮੰਡੀ ਤੇ, because ਆਪਾਂ ਅੱਜ ਮੱਝ ਸੇਲ ਕਰਨੀ ਸੀ। ਅੱਜ ਪ੍ਰਭ ਤਾਂ ਚੱਲਿਆ, ਬਟ ਮੇਰੀ ਅੱਜ ਸ਼ਾਮਤ ਆਉਣ ਵਾਲੀ ਆ, because ਅੱਜ ਸਾਰਾ ਕੰਮ ਮੈਨੂੰ ਕਰਨਾ ਪੈਣਾ। ਪ੍ਰਭ ਪਲੀਜ਼ ਬਾਈ ਵੱਡਾ ਬਣ ਕੇ ਜਲਦੀ ਆ ਜੀਂ ਭਰਾ ਬਣ ਕੇ। ਤੇ ਡੈਡੀ ਲੱਗੇ ਸੀ ਇੱਧਰ ਹਰਾ ਕੁੱਟਣ। ਡੈਡੀ ਮੈਨੂੰ ਕਹਿੰਦੇ, "ਗੱਗੂ ਤੂੰ ਵੀ ਲੱਗ ਜਲਦੀ ਜਲਦੀ ਨਾਲ, ਹਰਾ ਕੁਟਵਾ ਹਨਾ ਮੇਰੇ ਨਾਲ।" ਤੇ ਇਹ ਤਾਂ ਯਾਰ ਬਹੁਤ ਔਖਾ ਕੰਮ ਆ, ਦਮ ਚੜ੍ਹ ਜਾਂਦਾ ਬੰਦੇ ਦਾ। ਇੱਕ ਮੇਰਾ ਹੈੱਡ ਵੀ ਬਹੁਤ ਪੇਨ ਹੋ ਰਿਹਾ ਸੀ ਮਾਰਨਿੰਗ, ਮੈਨੂੰ ਕੋਲਡ ਵੀ ਹੋ ਰਿਹਾ ਸੀਗਾ। ਤੇ ਡੈਡੀ ਨੇ ਇੰਨੇ ਹਰਾ ਪਾਉਣ ਲੱਗ ਗਏ ਮੱਝਾਂ ਨੂੰ, ਤੇ ਫਿਰ ਇੰਨੇ ਨਾ ਕੋਈ ਆ ਗਿਆ ਸੀਗਾ, ਆਪਾਂ ਫੀਡ ਸੇਲ ਕੀਤੀ ਉਹਨਾਂ ਨੂੰ ਵਿੱਚ ਦੀ। ਤੇ ਵਿੱਚ ਫਿਰ ਮੈਨੂੰ ਕਹਿੰਦੇ, "ਤੂੜੀ ਲੈ ਕੇ ਆ ਜਲਦੀ ਜਲਦੀ।" ਮੈਂ ਲੈ ਕੇ ਆਈ ਤੂੜੀ। ਫਿਰ ਡੈਡੀ ਮੈਨੂੰ ਕਹਿੰਦੇ, ਜਿਹੜਾ ਇੱਕ ਬੱਠਲ ਹੁੰਦਾ ਨਾ, ਉਹ ਦੋ ਦੋ ਪਸ਼ੂਆਂ ਨੂੰ ਪਾ ਦਿਆ ਕਰ, ਅੱਧਾ ਅੱਧਾ ਕਰਕੇ। ਤੇ ਡੈਡੀ ਥੋੜ੍ਹਾ ਜਿਹਾ ਸੋਚ ਲੈਂਦੇ ਨੇਗੇ ਮੇਰੇ ਬਾਰੇ। ਮੈਂ ਦੋ ਦੋ ਪਸ਼ੂਆਂ ਨੂੰ ਪਾਤਾ ਸੀਗਾ। ਤੇ ਜੇ ਪ੍ਰਭ ਹੁੰਦਾ ਨਾ ਹਨਾ ਅੱਜ, ਤੇ ਡੈਡੀ ਗਏ ਹੁੰਦੇ ਮੰਡੀ ਤੇ, ਤਾਂ ਪ੍ਰਭ ਮੇਰੇ ਗਿਣ ਗਿਣ ਬਦਲੇ ਲੈਂਦਾ। ਜੇ ਮੱਝ ਨੇ ਇੱਕ ਬੱਠਲ ਖਾਣਾ ਸੀ ਤਾਂ ਪ੍ਰਭ ਨੇ ਮੇਰੇ ਤੋਂ ਦੋ ਬੱਠਲ ਪਵਾਉਣੇ ਸੀਗੇ। ਉਹ ਬਹੁਤ ਇੱਦਾਂ ਕਰਦਾ, ਬਹੁਤ ਗੇੜੇ ਲਵਾਉਂਦਾ ਮੇਰੇ। ਐਨੇ ਨੂੰ ਵੀਰਾ ਆ ਗਿਆ ਸੀਗਾ, ਆਪਾਂ ਦੁੱਧ ਦੱਧ ਪਾਤਾ ਸੀ। ਫਿਰ ਮੈਂ ਸੋਚਿਆ ਮੈਂ ਸੁੰਬਰ ਦਿੰਦੀ ਹਾਂ ਵਿਹੜਾ ਹਨਾ। ਤੇ ਫਿਰ ਡੈਡੀ ਕਹਿੰਦੇ, "ਚਲੋ ਹੁਣ ਗੋਹਾ ਸਿੱਟੋ।" ਅੱਜ ਡੈਡੀ ਨਾਲ ਨਹੀਂ ਲੱਗੇ ਹੈਗੇ, ਸੋ ਸਾਰਾ ਗੋਹਾ ਅੱਜ ਮੈਂ ਤੇ ਮੰਮੀ ਨੇ ਸੁੱਟਿਆ। ਫਿਰ ਮੈਂ ਜਲਦੀ ਜਲਦੀ ਭਰਤੇ ਬੱਠਲ ਤੇ ਆਪਾਂ ਸਾਰਾ ਗੋਹਾ ਸਿੱਟਤਾ ਸੀਗਾ। ਮੈਂ ਕਿਹਾ ਚਲੋ ਜੀ ਹੁਣ ਤਾਂ ਹੋ ਗਿਆ ਕੰਮ ਫਿਨਿਸ਼, ਬਟ ਨਹੀਂ, ਮੰਮੀ ਕਹਿੰਦੀ ਚਲੋ ਜੀ ਇੱਧਰੋਂ ਵੀ ਝਾੜੂ ਕੱਢੋ। ਤੇ ਫਿਰ ਮੈਂ ਇੱਧਰੋਂ ਵੀ ਸੰਭਰਿਆ, ਇਹ ਵੀ ਆਪਾਂ ਕਰਤਾ ਸੀਗਾ ਡਨ। ਐਨੇ ਮੈਂ ਬੈਠੀ ਸੀਗੀ, ਡੈਡੀ ਕਹਿੰਦੇ, "ਚਲੋ ਗੱਗੂ ਅੱਜ ਆ ਪਾਣੀ ਪਿਆ ਦਿੰਦੇ ਹਾਂ ਆਪਾਂ ਹਨਾ।" ਤੇ ਇੱਕ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਹੈਗੇ। ਚਲੋ ਮੈਂ ਕਿਹਾ ਜੀ ਪਿਆ ਦਿੰਦੇ ਹਾਂ। ਫਿਰ ਮੈਂ ਚੱਕੇ ਬੱਠਲ ਬੁੱਠਲ ਸਾਰੇ ਮੱਝਾਂ ਦੇ ਅੱਗੋਂ ਤੇ ਆਪਾਂ ਪਾਣੀ ਪੂਣੀ ਪਿਆਤਾ ਸੀ, ਡਨ ਕਰਤਾ ਸੀ। ਮੈਂ ਕਿਹਾ ਚਲੋ ਹੁਣ ਮੈਂ ਕੁਛ ਨਹੀਂ ਕੰਮ ਕੁਮ ਕਰਦੀ। ਕਿ ਡੈਡੀ ਕਹਿੰਦੇ, "ਨੋ ਨੋ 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 ਬੇਟਾ, ਜਲਦੀ ਜਲਦੀ ਲੈ ਕੇ ਆ, ਫੋੜਾ ਲੈ ਕੇ ਆ ਤੇ ਸਾਰਾ ਗੋਹਾ ਟਾਲੋ।" ਮੈਂ ਕਿਹਾ ਠੀਕ ਹੈ ਜੀ। ਆਪਾਂ ਗੋਹਾ ਗੋਹਾ ਟਾਲਤਾ ਸੀਗਾ ਸਾਰਾ। ਪਰ ਯਾਰ ਅੱਜ ਮੈਂ ਬਹੁਤ ਟਾਇਰਡ ਫੀਲ ਕਰ ਰਹੀ ਸੀ, ਮੈਂ ਇੰਨਾ ਮਿਸ ਕਰ ਰਹੀ ਸੀ ਨਾ ਪ੍ਰਭ ਨੂੰ। ਪ੍ਰਭ ਜਲਦੀ ਆ ਭਰਾ ਬਣ ਕੇ। ਵੈਸੇ ਪਤਾ ਕੀ ਆ, ਇਹੀ ਇੱਕ ਬੱਚਤ ਹੁੰਦੀ ਆ ਬੰਦੇ ਦੀ, ਜਦੋਂ ਆਪਾਂ ਸਾਰੀ ਫੈਮਿਲੀ ਕੰਮ ਕਰਦੀ ਹੈ ਨਾ, ਇੰਜੋਇਮੈਂਟ ਵੀ ਬਹੁਤ ਹੁੰਦਾ ਬੰਦੇ ਦਾ। ਤੇ ਇਹੀ ਬੱਚਤ ਆ, ਜਦੋਂ ਤੁਸੀਂ ਕੁਛ ਖੁਦ ਕਰ ਲੈਂਦੇ ਹੋ, ਤੁਹਾਡੀ ਇਹੀ ਇੱਕ ਆਮਦਨੀ ਆ ਜਿਹੜੀ ਹਨਾ ਬਚ ਜਾਂਦੀ ਆ ਬੰਦੇ ਕੋਲੇ। ਤੋ ਮੈਂ ਇੰਨੇ ਜਲਦੀ ਜਲਦੀ ਫਿਰ ਗੋਹਾ ਗੋਹਾ ਟਾਲਤਾ ਸੀਗਾ ਤੇ ਆਪਾਂ ਪਾਣੀ ਪਾਣੀ ਪਿਆਤਾ ਸੀਗਾ, ਸਾਰਾ ਕੁਛ ਕਰਤਾ ਸੀਗਾ, ਡਨ ਕਰਤਾ ਸੀ। ਹੁਣ ਮੈਂ ਕਿਹਾ ਮੈਂ ਹੁਣ ਕੋਈ ਕੰਮ ਨਹੀਂ ਕਰਨਾ। ਮੈਂ ਸਟ੍ਰਿਕਟਲੀ ਕਿਹਾ ਸੀ, ਮੈਂ ਕਿਹਾ ਮੈਂ ਤਾਂ ਥੱਕ ਗਈ ਹਾਂ, ਮੈਂ ਹੁਣ ਕੁਛ ਨਹੀਂ ਕਰਵਾਉਣਾ ਹੈ। ਵੈਸੇ ਇੱਕ ਗੱਲ ਆ, ਅੱਜ ਪ੍ਰਭ ਦੇ ਨਾਲੋਂ ਨਾ ਅਸੀਂ ਜਲਦੀ ਕੰਮ ਕੀਤਾ, ਬਹੁਤ ਜਲਦੀ ਕੰਮ ਫਿਨਿਸ਼ ਹੋ ਗਿਆ ਸੀ। ਉਹ ਤਾਂ ਇੰਨਾ ਜ਼ਿਆਦਾ ਨਾ ਕੰਮ ਨੂੰ ਖਿਚਵਾਉਂਦਾ ਗਾ। ਮੈਂ ਆਈ, ਜਲਦੀ ਜਲਦੀ ਪਾਣੀ ਪੂਣੀ ਪੀਤਾ। ਡੈਡੀ ਕਹਿੰਦੇ, "ਹੁਣ ਸੰਭਰ ਵੀ ਦਈਏ।" ਮੈਂ ਕਿਹਾ ਯਾਰ ਡੈਡੀ ਪਲੀਜ਼ ਨਹੀਂ, ਮੇਰੇ ਤੋਂ ਨਹੀਂ ਸੰਭਰਿਆ। ਡੈਡੀ ਨੇ ਦਿੱਤੇ ਦੋ ਚਾਰ ਪੰਪ। ਇੱਕ ਤਾਂ ਮੈਂ ਪੰਪਾਂ ਦੇ ਵਿੱਚ ਬਹੁਤ ਜਲਦੀ ਆ ਜਾਂਦੀ ਹਾਂ। ਫਿਰ ਮੈਂ ਚੱਕੀ ਬੌਂਕਰ ਤੇ ਮੈਂ ਹੋ ਗਈ ਸੀਗੀ ਸਟਾਰਟ। ਇੰਨੇ ਨੂੰ ਆਪਾਂ ਸੰਭਰ ਸੁੰਬਰ ਦਿੱਤਾ ਸੀਗਾ ਸਾਰਾ ਤੇ ਫਿਰ ਰਹਿ ਗਈਆਂ ਸੀਗਾ ਢੇਰੀਆਂ ਪਾਉਣ ਵਾਲੀਆਂ। ਮੈਂ ਕਿਹਾ ਹੁਣ ਢੇਰੀਆਂ ਵੀ ਪਾ ਦਿੰਦੇ ਹਾਂ, ਇੰਨੇ ਕੁ ਪਿੱਛੇ ਕਿਉਂ ਕਹਾਣਾ ਹੈਗਾ ਸਾਰਾ ਕੰਮ ਕਰ ਕਰਾ ਕੇ। ਫਿਰ ਮੈਂ ਕਿਹਾ ਕਹਿਣਗੇ ਕੰਮ ਤਾਂ ਅਸੀਂ ਕੀਤਾ। ਤਾਂ ਫਿਰ ਮੈਂ ਢੇਰੀਆਂ ਢੂਰੀਆਂ ਪਾਤੀਆਂ ਸੀ, ਬੱਠਲ ਬੁੱਠਲ ਸੈੱਟ ਤੇ। ਮੈਂ ਸੋਚਿਆ ਚੱਲ ਗਗਨ ਅੱਜ ਦਾ ਦਿਨ ਹੈ ਹਨਾ, ਕੋਈ ਗੱਲ ਨਹੀਂ, ਕਰ ਲੈ ਐਡਜਸਟ। ਅੱਜ ਫਿਰ ਪ੍ਰਭ ਹੈ ਨੀਗਾ ਤੇ ਥੋੜ੍ਹਾ ਜਿਹਾ ਸੋਚਣਾ ਬਣਦਾ ਹੈ ਨਾ। ਐਨੇ ਨਾ ਆਪਾਂ ਗੋਹਾ ਗੋਹਾ ਸਿੱਟਤਾ ਸੀਗਾ, ਬੱਠਲ ਆਪਾਂ ਸਾਰੇ ਧੋਤੇ ਸੀ। ਫਿਰ ਮੈਂ ਆਪਦੇ ਦਸਤਾਨੇ ਵਗੈਰਾ ਵੀ ਧੋਤੇ ਜਲਦੀ ਜਲਦੀ। ਇਹ ਤਾਂ ਆਪਣਾ ਮੇਨ ਕੰਮ ਆ ਦਸਤਾਨੇ ਦਾ ਹਨਾ। ਤੇ ਇਹਨਾਂ ਨੂੰ ਆਪਣੀ ਪੋਜੀਸ਼ਨ ਤੇ। ਤੇ ਆਉਂਦਿਆਂ ਨੂੰ ਪਰੌਂਠੇ ਰੈਡੀ ਸੀ।